ਇਹ ਜੱਤੀਬੋ ਤੇ ਆਇਨੇ ਤੇ ਆਗੇ ਚਾਰੀਆਂ ਪੰਜ ਉਹਨੇ ਫਾਇਰ ਕੀਤੇ ਨੇ ਅਸੀਂ ਅੰਦਰ ਸੀ ਰਿਲੇਟਿਵ ਹਿਸ਼ਨ ਲੱਗਾ ਕਿ ਇੱਕ ਲੱਗੇ ਫੰਕਸ਼ਨ ਹੋਵੇ ਕੋਈ ਪਟਾਕੇ ਅੰਦਰ ਆਨੇ ਚਲਾ ਰਿਹਾ ਹੋਵੇ ਬਾਹਰ ਆ ਕੇ ਦੇਖਿਆ ਸਾਨੂੰ ਕੁਝ ਪਤਾ ਨਹੀਂ ਲੰਗਾ ਤੇ ਹੁਣ ਸਵੇਰੇ ਮੈਂ ਦੇਖਿਆ ਰ ਆ ਤੂ ਇੱਕ ਬਾਹਰ ਦੇ ਨੰਬਰ ਤੋਂ ਕਾਲ ਆਈ ਇਹ ਚ ਦੋ ਬੱਜ ਕੇ 8 ਮਿੰਟ ਤੇ ਦੋ ਵਾਰ ਸੱਤ ਮਿੰਟ ਤੇ ਮੈਸੇਜ ਵੀ ਆਇਆ ਸੀ ਸਿੰਪਲ ਐਚ ਲਿਖਿਆ ਹੋਇਆ ਮੈਨੂੰ ਵੀ ਇਗਨੋਰ ਕੀਤਾ ਪਰ ਸਵੇਰੇ ਜਦੋਂ ਉਹ ਸਵੇਰੇ ਵਾਲਾ ਲੜਕਾ ਆਇਆ ਉਹਨੇ ਆ ਕੇ ਦੇਖਿਆ ਕਿ ਇਹ ਚੀਜ਼ਾਂ ਫਿਰ ਮੈਂ ਧਿਆਨ ਨਾਲ ਦੇਖਿਆ ਗੇਟ ਤੇ ਵੀ ਲੱਗੀ ਹੋਈ ਸੀ ਉਹਨਾਂ ਨੇ ਕੰਡਾ ਦੀ ਫਾਇਰ ਵੀ ਹੋਈ ਦੋ ਨੌਜਵਾਨ ਆਏ ਨੇ ਜਿਹੜੇ ਉਹ ਇੱਥੇ ਫਾਇਰ ਕਰਕੇ ਹੰਦੇ ਵਾ ਫਾਇਰ ਕੀਤੇ ਨੇ ਦੋ ਖੋਲ ਜਿੰਦਾ ਜਦੋਂ ਕਰਦੇ ਸੀ ਕਸਟਲ ਤੋਂ ਦੋ ਖੋਲ ਜਿੰਦੇ ਨੇ ਜਿੰਦਾ ਘਾਰਪੂਸ ਤੇ ਤਿੰਨ ਖੋਲ ਉਹ ਫਾਇਰ ਜਿਹੜੇ ਖਾਲੀ ਖੋਲ ਨੇ ਸੋ ਉਸ ਤੋਂ ਬਾਅਦ ਜਿਹੜੇ ਖੋਲ ਚੱਲੇ ਨੇ ਦਰਵਾਜ਼ੇ ਦੇ ਵਿੱਚ ਵੀ ਦੇਖ ਸਕਦੇ ਹੋ ਇੱਥੇ ਗੋਲੀਆਂ ਜੰਮੀਆਂ ਉਹ ਘਰ ਅੰਦਰ ਅੰਦਰ ਤੱਕ ਜੰਮੀਆਂ ਇਹ ਵਾਰਦੋਤ ਭਾਜੀ ਕੋਈ ਕਰੀਬਨ 10:30 ਤੋਂ ਪੌਣੇ 11 ਦੇ ਵਿੱਚ ਦੀ ਗੱਲ ਤੇ ਵੀਡੀਓ 'ਚ ਦੋ ਜਾਨੇ ਨੇ ਜਿਹੜੇ ਐਕਟਿਵ ਆਦੇ ਆਏ ਨੇ ਤੇ ਆ ਕੇ ਚਾਰੀਆਂ ਪੰਜ ਉਹਨਾਂ ਨੇ ਫਾਇਰ ਕੀਤੇ ਨੇ ਅਸੀਂ ਅੰਦਰ ਸੀ ਲੇਟੇ ਹੋਏ ਸਾਨੂੰ ਲੱਗਾ ਇੱਕ ਲੱਗੇ ਫੰਕਸ਼ਨ ਵੀ ਚਾਹੀ ਕੋਈ ਪਟਾਕੇ ਵਗੈਰਾ ਨਾਲ ਚਲਾ ਰਿਹਾ ਹੋਵੇ ਬਾਹਰ ਆ ਕੇ ਦੇਖਿਆ ਜੀ ਸਾਨੂੰ ਕੁਝ ਪਤਾ ਨਹੀਂ ਲੱਗਾ ਤੇ ਹੁਣ ਸਵੇਰੇ ਮੈਂ ਦੇਖਿਆ ਰਾਤ ਨੂੰ ਇੱਕ ਬਾਹਰ ਦੇ ਨੰਬਰ ਤੋਂ ਕਾਲ ਆਈ ਹੋਈ ਸੀ 2:08 ਤੇ 2:07 ਮਿੰਟ ਮੈਸੇਜ ਵੀ ਆਇਆ ਸੀ ਸਿੰਪਲ ਐਚ ਲਿਖਿਆ ਮੈਂ ਉਹ ਵੀ ਇਗਨੋਰ ਕੀਤਾ ਸਵੇਰੇ ਜਦੋਂ ਸਫਾਈ ਵਾਲਾ ਲੜਕਾ ਆਇਆ ਉਹਨੇ ਆ ਕੇ ਦੇਖਿਆ ਗਿਆ ਚੀਜ਼ਾਂ ਫਿਰ ਮੈਂ ਧਿਆਨ ਨਾਲ ਦੇਖਿਆ ਅੰਦਰ ਗੇਟ ਤੇ ਵੀ ਲੱਗੀ ਹੋਈ ਤੇ ਸਾਹਮਣੇ ਕੰਡਾ ਦੀ ਵੀ ਫਾਇਰ ਵੱਜੀ ਹੋਈ ਸੀ ਕਿਨੇ ਫਾਇਰ ਫਾਇਰ ਤਾਂ ਉਹ ਅਨਿਵਰਸਿਟੀ ਕਸ਼ ਪੁਲਿਸ ਨੂੰ ਕਰੂਗੀ ਤਾਂ ਪਤਾ ਲੱਗੂ ਤਿੰਨ ਵਿੱਚ ਕਰਨਾ ਹੈ ਰਾਤ ਤਾਂ 10:30 ਤੋਂ ਪੌਣੇ 11 ਵਜੇ ਦੀ ਫਰੀਦ ਦੇ ਵਿੱਚ ਆ ਗਈ ਸਵੇਰੇ ਮੈਨੂੰ 7:00 ਵਜੇ ਪਤਾ ਲੱਗਾ ਉਹ ਤੁਹਾਨੂੰ ਕੀ ਕਾਰਨ ਮੰਨਦੇ ਹੋ ਜੋ ਇਹ ਸਾਡੇ ਦੇ ਇਹ ਬਾਪੂ ਕੋਲਿਆਂ ਦੇ ਜਿਹੜੇ ਤੇ ਲੇਓ ਤੇ ਆ ਕੋਲ ਰਿਹਾ ਇੱਧਰ ਤੇ ਆ ਅੰਦਰ ਵੀ ਤੇ ਆ ਬਾਹਰ ਵੀ ਤੇ ਆ ਕੀ ਲੱਗਦੇ ਹੋ ਕਿ ਉਹ ਅਟੈਕ ਕਰਨ ਮਤਲਬ ਖਤਮ ਕਰਨਾ ਸੀ ਜਾਂ ਅਟੈਕ ਕਰਦੇ ਸੀ ਕਿੰਨੇ ਗੋਲੀ ਚਲਾਨੀ ਉਹਨਾਂ ਅਟੈਕਰ ਨਹੀਂ ਆਣਾ ਭਾਜੀ ਚਾਰ ਤਿੰਨ ਤੀਜੀ ਤੋਂ ਚੌਥੀ ਵਾਰ ਦਾ ਚਾਂਸ ਹੈਗਾ ਪਹਿਲਾਂ ਵੀ ਕਾਫੀ ਟੂਰਜਨ ਕੀਤੀ ਹੋਈ ਹੈ ਪਤਾ ਲਗਭਗ ਪਤਾ ਵੀ ਹੈ ਕਿ ਕੌਣ ਕਰ ਰਿਹਾ ਕੌਣ ਨਹੀਂ ਤੇ ਐਸਐਸਪੀ ਸਾਹਿਬ ਦੀ ਪੀਛ ਹੋਈ ਸੀ ਇੱਕ ਮੇਰੀ ਦੁਕਾਨ ਤੇ ਵੀ ਆਇਆ ਸੀ ਉਹ ਵੀਡੀਓ ਵੀ ਮੇਰੇ ਕੋਲ ਪਈ ਹੈ ਇਸ ਟਾਈਮ ਉਹ ਵੀ ਆਪਾਂ ਦਿੱਤੀ ਸੀ ਵੀਡੀਓ ਐਸਐਚਓ ਸਾਹਿਬ ਨੂੰ ਬਟ ਉਹਨਾਂ ਦੇ ਪਹਿਲਾਂ ਮੁੰਡਾ ਉਹਦੇ ਚਿਹਰਾ ਸੱਚ ਰਿਆ ਰੈਸਟ ਵੀ ਕੀਤਾ ਸੀ ਇਹਨਾਂ ਨੇ ਕਿਸੇ ਕੇਸ ਦੇ ਵਿੱਚ ਉਦੋਂ ਇੱਕ ਨਿਊਜ਼ ਤੇ ਦਿੱਤਾ ਸੀ ਪੁਲਿਸ ਵੱਲੋਂ ਕਿ 15-16 ਕੇਸਾਂ 'ਚ ਮੁੰਡਾ ਵਾਂਟਿਡ ਹੈਗਾ ਤੇ ਉਹੀ ਮੁੰਡਾ ਬਾਅਦ 'ਚੋਂ ਪਤਾ ਲੱਗਾ ਕਿ 2 ਮਹੀਨੇ ਬਾਅਦ ਬਾਹਰ ਚਲਾ ਗਿਆ ਫਿਰ ਪੁਲਿਸ 'ਚ ਮਿਲੀ ਭਾ ਕਿਤਨੇ ਬਾਹਰ ਗਿਆ ਪਰ ਕਿਉਂ ਨਾ ਮਕਨ ਕਰ ਗਿਆ ਕੋਈ ਨਹੀਂ ਪਹੁੰਚਿਆ ਸਾਢੇ ਢਾਈ ਘੰਟਾ ਹੋ ਗਿਆ ਗੱਲ ਕੀਤੀ ਕੋਈ ਨਹੀਂ ਪਹੁੰਚਿਆ ਪਤਾ ਹੋਇਆ ਇਹਨੂੰ ਕਿੰਨਾ ਵਕਤ ਹੋਦਰ ਨਹੀਂ ਤੀ ਤੂੰ ਲਾਲੂ 10 ਸਾਢੇ 10 ਪੂਰੇ ਬਰਾ ਘੰਟੇ ਹੋ ਜਾਣੇ ਆ ਸਰਕਾਰ ਹੈ ਆਈ ਫੀਲ ਨਹੀਂ ਲਾ ਕਿ ਡੇਬ ਡੇਬਟੇ ਸ਼ੁੱਟ ਦਾ ਮਤਲਬ ਹੀ ਕੋਈ ਆਈ ਫੀਲ ਨਹੀਂ ਲਾਉ। ਇਸ ਵਾਰ ਕੋਈ ਪਤਾ ਹੀ ਹੈ ਕਿ ਕੀ ਹੋ ਰਿਹਾ ਸ਼ਕੂਮਲ ਲੈ ਕੇ ਸ਼ਾਰਾਂ ਜੀ ਕੀ ਹੋ ਰਿਹਾ ਸ਼ਰਮ ਕੋ ਨਹੀਂ ਜਾ ਰਿਹਾ। ਮੰਗ ਕਿਹਦੇ ਕੋ ਕਰੀਏ? ਕਿਹਦੇ ਕੋ ਕਰੀਏ? ਅੱਗੇ ਕਿ ਸਕੂਟੀ ਜਿਹੜੀ ਸਕੂਟੀ ਕਰਦੇ ਜਿਹੜੇ ਲੀਡਰ ਬਣੇ ਉਹਨਾਂ ਨਾਲ ਉਹਨਾਂ ਕੋਈ ਗੱਲ ਨਹੀਂ ਤੇ ਮੰਗ ਕਰੀਏ ਕਿਹਦੇ ਕੋ। ਆਮ ਬੰਦੇ ਨਾਲ ਭਜੀ ਕਿਸੇ ਨਾਲ ਕੀ ਨਹੀਂ ਹੋ ਰਿਹਾ। ਹੁਣ ਜਦੋਂ ਨਵੀਂ ਨਵੀਂ ਸਰਕਾਰ 11 ਮਾਰਚ ਨੂੰ ਬਣੀ ਸੀ 15 ਮਾਰਚ ਨੂੰ ਸ਼ਹਿਰ ਤੇ ਦੁਕਾਨਾਂ ਟੁੱਟੀਆਂ ਕੀ ਬਣ ਗਿਆ ਉਹਨਾਂ ਦੇ ਤੱਕ। ਉਹ ਸਾਰੇ ਮੁੰਡੇ ਬਾਹਰ ਨੇ ਜਿਨ੍ਹਾਂ ਨੇ ਕੀਤਾ ਸਾਰੇ ਮੁੰਡੇ ਬਾਹਰ ਨੇ ਕੋਈ ਵੀ ਜਿਹੜੇ ਜਿਹੜੇ ਕੇਸ ਜਿਨੂੰ ਬੋਲ ਸਾਰੇ ਬਾਹਰ ਨੇ ਕੋਈ ਵੀ ਲੋਕਲ ਨਹੀਂ ਹੈਗਾ ਤੇ ਨਕਲੂ ਮਾਜਨ ਜੋ ਸਾਡੇ ਪਰਿਵਾਰਿਕ ਮੈਂਬਰ ਨੇ ਤੇ ਯੂਥ ਕਾਂਗਰਸ ਦੇ ਮੇਰੇ ਦੂਜੀ ਵਾਰ ਦੇ ਹਲਕਾ ਪ੍ਰਧਾਨ ਨੇ ਮਦਰ ਇਹਨਾਂ ਦੇ ਦੋ ਵਾਰ ਦੇ ਕਾਉਂਸਲਰ ਨੇ ਇਥੋਂ ਸੋ ਰਾਤ ਨੂੰ ਕੁਝ ਕਰੀਬ 10 10:30 ਵਜੇ ਦੇ ਕਰੀਬ ਜਿਹੜੇ ਆ ਕੁਝ ਨੌਜਵਾਨ ਆਉਂਦੇ ਨੇ ਐਕਟੀਵਾ ਦੇ ਸੀਸੀਟੀਵੀ ਅਸੀਂ ਹੁਣ ਫਰੋਦੀ ਆ ਉੱਚ ਦੋ ਨੌਜਵਾਨ ਆਏ ਨੇ ਜਿਹੜੇ ਉਹ ਇੱਥੇ ਫਾਇਰ ਕਰ ਕੇ ਅੰਦੇਵਾ ਫਾਇਰ ਕੀਤੇ ਨੇ ਦੋ ਖੋਲ ਜਿੰਦਾ ਜਦੋਂ ਕਰਦੇ ਸੀ ਪਿਸਟਲ ਤੋਂ ਦੋ ਖੋਲ ਜਿੰਦੇ ਨੇ ਜਿੰਦਾ ਕਾਰਕੁਸ ਦੇ ਤਿੰਨ ਖੋਲੋਂ ਪਏ ਨੇ ਜਿਹੜੇ ਖਾਲੀ ਖੋਲ ਨੇ ਸੋ ਉਸ ਤੋਂ ਬਾਅਦ ਜਿਹੜੇ ਖੋਲ ਚੱਲੇ ਨੇ ਦਰਵਾਜ਼ੇ ਦੇ ਵਿੱਚ ਵੀ ਦੇਖ ਸਕਦੇ ਹੋ ਇੱਥੇ ਗੋਲੀਆਂ ਚੱਲੀਆਂ ਉਹ ਘਰ ਅੰਦਰ ਅੰਦਰ ਤੱਕ ਚੱਲੀਆਂ ਕਿੰਨੇ ਵਾਰ ਦਿੱਤੇ ਫਾਇਰ ਦੋ ਤਿੰਨ ਖੋਲ ਤੇ ਆ ਪਏ ਨੇ ਤੇ ਬਾਕੀ ਦੋ ਇਹ ਪਏ ਨੇ ਸੋ ਕਹਿਣ ਤੋਂ ਭਾਵੇਂ ਆ ਕਿ ਪਹਿਲਾਂ ਵੀ ਨਕুল ਮਾਜਨ ਨੂੰ ਥ੍ਰੈਟ ਜਿਹੜੇ ਕੁਝ ਨੌਜਵਾਨ ਜਿਹੜੇ ਕਰਦੇ ਨੇ ਉਹ ਆਲਰੇਡੀ ਪੁਲਿਸ ਦੇ ਧਿਆਨ ਵਿੱਚ ਲੰਦਾ ਹੋਇਆ ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੈਨੂੰ ਵੀ ਥ੍ਰੈਟ ਸੈਕਸ਼ਨ ਦਾ ਸਿਕਿਉਰਟੀ ਦਿੱਤੀ ਹੋਈ ਹੈ ਨੂੰ ਦਿੱਤੀ ਹੋਈ ਹੈ ਪਹਿਲਾਂ ਵੀ ਉਹਨਾਂ ਨੇ ਸੱਜੇ ਖਬੇ ਅੱਜ ਤੋਂ ਕੋਈ ਸਾਲ ਤੋਂ ਹੀ ਮੈਸੇਜ ਲਾਉਂਦੇ ਆ ਦੇਖਣਾ ਦੇਖਣਾ ਚਲੋ ਜਦੋਂ ਦੇਖਣਾ ਵਾ ਉਹ ਗੁਰਮਾਰਾਜੀ ਦੇ ਹੱਥ ਆ ਜਦੋਂ ਦੇਖਣਾ ਵਾ ਜਿੰਨੇ ਦੇਖਣਾ ਦੇਖ ਲਏ ਬਟ ਮੈਂ ਕਹਿਣ ਦੀ ਗੱਲ ਇਹ ਆ ਕਿ ਸਵੇਰੇ 8 ਵਜੇ ਡੀਐਸਪੀ ਸਿਟੀ ਦੇ ਐਸਐਸਓ ਸਿਟੀ ਨੂੰ ਕਾਲ ਕੀਤੀ ਆ ਇੰਦਾਂ ਕੁ ਲੰਬਾ ਜਾਂਦੇ ਘਰ ਰਾਹ ਦੀਆਂ ਐਸਐਸਓ ਸਾਹਿਬ ਡੀਐਸਪੀ ਸਾਹਿਬ ਗੋਲੀਆਂ ਚੱਲ ਗਈਆਂ ਪਰ ਬੜੀ ਸ਼ਰਮ ਵਾਲੀ ਗੱਲ ਹੈ ਕਿ ਟਾਈਮ ਹੋ ਗਿਆ ਹੁਣ ਸਵਾ 9 ਹੋ ਗਿਆ ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ ਮੇਰਾ ਨਹੀਂ ਖਿਆਲ ਕੋਈ ਵੀ ਮੁਲਾਜ਼ਮ ਨੇ ਇੱਥੇ ਆਉਣਾ ਜ਼ਰੂਰੀ ਸਮਝਿਆ ਹੋਏ ਕਿਉਂਕਿ ਉਹਨਾਂ ਨੂੰ ਤੇ ਆ ਜਾ ਕੇ ਇਥੋਂ ਦੇ ਖੌਤੀ ਲੀਡਰਾਂ ਦੀ ਚਾਪਲੂਸੀ ਕਰਨ ਦੀ ਗੱਲ ਹੈ ਕੋਈ ਇਹਨਾਂ ਨੂੰ ਕਿਸੇ ਲੋਕਾਂ ਦੇ ਨਾਲ ਕੋਈ ਹਮਦਰਦੀ ਨਹੀਂ ਅਜੇ ਤੱਕ ਕੋਈ ਮੁਲਾਜ਼ਮ ਨਹੀਂ ਪਹੁੰਚਿਆ ਹੁਣ ਐਸਐਸਪੀ ਐਮਐਲਏ ਸਾਹਿਬ ਨੂੰ ਕਾਲ ਕੀਤੀ ਹੋ ਚੰਡੀਗੜ੍ਹ ਹੁਣ ਐਸਐਸਪੀ ਸਾਹਿਬ ਨੂੰ ਵੀਡੀਓ ਭੇਜੀ ਆ ਉਹ ਵੀਸੀ 'ਚ ਬੈਠੇ ਨੇ ਤੇ ਉਹ ਕਹਿੰਦੇ ਮੈਂ ਹੁਣੇ ਬੈਕ ਕਾਲ ਕਰਦਾ ਸਕੀਆ ਬੜੀ ਸ਼ਰਮ ਦੀ ਗੱਲ ਹੈ ਜੀ ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ ਅਜੇ ਤੱਕ ਕੋਈ ਵੀ ਮੁਲਾਜ਼ਮ ਤੁਹਾਡੇ ਸਾਹਮਣੇ ਤੁਸੀਂ ਪਹੁੰਚ ਗਏ ਮੇਰੇ ਖਿਆਲ ਵੱਖ-ਵੱਖ ਪਿੰਡਾਂ ਤੋਂ ਆਏ ਹਨ ਅਨੁਸਿਰ ਸੂਝਣਾ ਮੇਰੇ ਹੀ ਕਰੀਬ ਕੋਈ 7:30 ਵਜੇ ਕਰੀਬ ਕਿੰਨੋਂ ਕੁ ਲੰਬਾ ਜੰਜੀ ਨੇ ਆਪਣੇ ਕਾਰਸ ਦੇ ਅਹੁਦੇਦਾਰ ਨੇ ਤੋਂ ਉਹਨੇ ਮਾਦਾ ਐਮਸੀ ਨੇ ਉਹਨਾਂ ਦੇ ਮਹਲਾਇ ਤੇ ਪਿੰਨ ਗਪਾਲ ਨਗਰ ਬਰਾਮਪਰ ਰੋਡ ਰਹਿ ਇਹ ਉੱਥੇ ਗੋਲੀ ਚੱਲੀ ਹੈ ਉਸ ਵੰਦੇ ਹੀ ਮੌਕੇ ਤੇ ਪਹੁੰਚੇ ਮੌਕਾ ਵੇਖਿਆ ਵਾ ਤੇ ਜੋ ਵੀ ਗੋਲੀਆਂ ਨਿਸ਼ਾਨ ਵਗੈਰਾ ਨੇ ਉਹ ਆਪਣੇ ਮੋਬਾਈਲ ਫੋਨਾਂ ਹੀ ਕੈਪਚਰ ਕੀਤੇ ਤੇ ਦੋ ਰੌਂਦ ਜੰਦਾ ਨੇ ਤੇ ਇੱਕ ਤੇ ਤਿੰਨ ਰੌਂ ਜਿਹੜੇ ਚੱਲੇ ਹੋਏ ਨੇ ਉਹਦੇ ਅੱਗੇ ਦੋ ਜਿਹੜੇ ਸੱਤ ਨੂੰ ਬੁਲਟ ਲੱਗੇ ਆ ਦੋ ਬੁਲਟ ਵੀ ਕਮਜੇ ਲਏ ਅਗਲੇ ਤੇ ਬਾਕੀ ਸੀਨੀਅਰ ਅਫਸਰ ਧਿਆਨ ਵਿੱਚ ਲਾ ਦਿੱਤਾ ਗਿਆ ਜੋ ਸੀਸੀਟੀਵੀ ਵਗੈਰਾ ਚੈੱਕ ਕਰਕੇ ਜੋ ਵੀ ਦੋਪਰ ਵੇਲੇ ਖਾਓ ਜਿਹੜਾ ਵੀ ਰਾਤ ਇੱਧਰ ਹੋਈ ਛੱਕੇ ਗਤੀ ਆਇਆ ਜਿਹੜੇ ਗੋਰੀਆਂ ਚਾਂਦੇ ਸੀਸੀਟੀ ਫੁਟੇਜ ਵੀ ਦੇਖੀਗੇ ਹੋਰ ਉਹਨੂੰ ਡਗਾਈ ਨਾਵਾਚ ਕੇ ਤੇ ਫਰਾਂਸ ਸਿੰਘ ਲੈਬ ਦੀ ਮਦਦ ਨਾਲ ਜੋ ਵੀ ਜਬਾਨੀ ਕਾਰਵਾਈ ਆਪਾਂ ਕਰੇ ਧੰਨ ਬਲੈਂਦਾ ਰੋਸ਼ ਹੈ ਵੀ ਜਿਹੜੀ ਫੋਟੋ ਦਾ ਕਿਤੇ ਵੀ ਜੁਝਲੇ ਦੇ ਕੋਈ ਕਾਫੀ ਲੇਟ ਪਹੁੰਚੀ ਗਈ ਹੈ ਨਾ ਵੇਹ ਤੇ ਦਾਤ ਸੀਸੀਟੀ ਫੁਟੇਜ ਵਿੱਚ ਜੇਵੇ 10:40 ਮਿੰਟ ਦੀ ਇਹ ਫੁਟੇਜ ਹੈ ਸੀਸੀਟੀ ਫੁਟੇਜ ਜਾਉਂਦੀ ਆ ਸਵੇਰੇ ਸਵਾ 8 8 ਵਜੇ ਦੇ ਕਰੀਬ ਆਨੂੰ ਪੜਾ ਲੱਗਣਾ ਮੈਂ ਤੁਰੰਤ ਆ ਗਏ ਆ ਥੋੜੇ ਮਹੱਲੇ ਦੇ ਵਿੱਚ ਘਾਰ ਕਰਕੇ ਸਹਿਰ ਦੇ ਵਿੱਚ ਘਾਰ ਕਰਕੇ ਗਲੀਆਂ ਛੋਟੀਆਂ ਨੇ ਤੇ ਪੈਦਾ ਹੋਣਾ ਪੈਂਦਾ ਗੱਡੀ